ਜੋ ਗੁਰੂ ਨਾਨਕ ਨੇ ਗੱਲ ਕਹੀ ਹੈ, ਉਹਨੂੰ ਮੰਨ ਕੇ ਉਹਨੂੰ ਆਪਣੇ ਜੀਵਨ 'ਚ ਅਪਲਾਈ ਕਰੀਏ ਤੇ ਸ਼ਾਇਦ ਸਾਡਾ ਜੀਵਨ ਸਫਲ ਹੋ ਜਾਏ। ਇੱਕ ਮਹਾਂਪੁਰਸ਼ ਨੇ ਕਿਹਾ ਸੀ, अगर आप किसी चीज़ को शिद्दत से चाहो तो सारी कायनात उसे मिलाने के लिए जोड़ देती है। ਜਿਹੜੇ ਡਾਕਟਰ ਆਪਣੇ ਘਰਾਂ 'ਚ 300 ਜਾਂ 400, 500 ਤੋਂ ਥੱਲੇ ਕੋਈ ਡਾਕਟਰ ਨਹੀਂ ਮਿਲਦਾ। ਬਿਲਕੁਲ। ਸਾਡੇ ਕੋਲ ਇੱਥੇ ਸਿਰਫ 20 ਰੁਪਏ 'ਚ ਹੈ। ਅਸੀਂ ਸਿਰਫ 20 ਰੁਪਏ 'ਚ ECG ਕਰਦੇ ਹਾਂ। ਅੱਛਾ। ਸਿਰਫ 80 ਰੁਪਏ 'ਚ ਐਕਸਰੇ ਆ ਸਾਡੇ ਅੰਦਰ। ਸਾਡੀ ਨੀਅਤ ਸਾਫ਼ ਹੈ ਜੀ। ਸਾਡਾ ਇਰਾਦਾ ਬੁਲੰਦ ਹੈ ਵੀ ਅਸੀਂ ਸੇਵਾ ਕਰਨ ਲਈ ਆਏ ਹਾਂ, ਆਪਣੇ ਹਿੱਸੇ ਦੀ ਸੇਵਾ ਕਰਨੀ ਹੈ। ਇਹ ਸਾਡੇ ਲਈ ਕੀਰਤਨ ਹੈ, ਹਸਪੀਟਲ ਸੇਵਾ ਨਾ, ਇਹ ਸਾਡੇ ਲਈ ਕੀਰਤਨ ਹੈ। ਕਹਿੰਦਾ, "ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ", ਇਹ ਸਾਡਾ ਕੀਰਤਨ ਹੈ।
ਸਤਿ ਸ਼੍ਰੀ ਅਕਾਲ, Great Punjab TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਪਰਮਾਤਮਾ ਆਪਣੇ ਬੰਦਿਆਂ ਨੂੰ ਹਮੇਸ਼ਾ ਸੇਵਾ ਭਾਵ ਕਰਨ ਦੇ ਲਈ ਚੁਣਦਾ ਹੈ ਔਰ ਕਿਸੇ ਖਾਸ ਪਰਸਨ ਨੂੰ ਉਹ ਚੁਣਦਾ ਹੈ ਕਿ ਤੂੰ ਆਹ ਫਲਾਨਾ ਕੰਮ ਕਰਨਾ ਹੈ। ਔਰ ਇਹ ਜਿਹੜੀ ਬਖਸ਼ਿਸ਼ ਹੈ, ਪਰਮਾਤਮਾ ਹਰ ਕਿਸੇ ਤੇ ਨਹੀਂ ਕਰਦਾ, ਕਿਸੇ ਖਾਸ ਬੰਦਿਆਂ ਤੇ ਕਰਦਾ ਹੈ। ਸੋ ਕਈ ਆਪਣੀ ਇਸ ਚੀਜ਼ ਦਾ ਲਾਹਾ ਚੱਕ ਲੈਂਦੇ ਨੇ ਤੇ ਕਈ ਭੁੱਲ ਜਾਂਦੇ ਨੇ ਕਿ ਇਹ ਸਾਡਾ ਜ਼ਿੰਦਗੀ 'ਚ ਆਉਣ ਦਾ ਮਕਸਦ ਕੀ ਹੈ। ਸੋ ਅੱਜ ਅਸੀਂ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ, ਜੋ ਆਪਣੇ ਆਪ ਨੂੰ, ਪਹਿਲੀ ਗੱਲ ਤਾਂ ਇਹ ਨਹੀਂ ਬਿਲਕੁਲ ਪ੍ਰੈਜ਼ੈਂਟ ਕਰਾਂਦੇ ਕਿ ਮੈਂ ਸ਼ਾਇਦ ਇਹਨਾਂ ਦਾ ਫਾਊਂਡਰ ਹਾਂ ਕਿਸੇ ਸੰਸਥਾ ਦਾ। ਉਹ ਸਿਰਫ ਔਰ ਸਿਰਫ ਇੱਕ ਨਿਮਾਣਾ ਜਿਹਾ ਵੋਲੰਟੀਅਰ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਨੇ। ਸੋ ਅਸੀਂ ਅੱਜ ਮੁਲਾਕਾਤ ਤੁਹਾਡੀ ਕਰਵਾਉਣ ਜਾ ਰਹੇ ਹਾਂ ਸਰਦਾਰ ਅਮਰਜੀਤ ਸਿੰਘ ਜੀ ਨਾਲ, ਜੋ ਕਿ ਏਕ ਨੂਰ ਸੰਸਥਾ ਦੇ ਵੋਲੰਟੀਅਰ ਕਹਿੰਦੇ ਨੇ ਆਪਣੇ ਆਪ ਨੂੰ। ਸੋ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਸ਼ੁਕਰ ਹੈ ਜੀ ਮਾਲਕ ਦਾ।
ਕੀ ਹਾਲ ਚਾਲ ਸਰ?
ਪਹਿਲਾਂ ਤਾਂ ਆਪਾਂ ਸਾਰੇ ਹੀ ਨਾ ਉਸ ਏਕ ਨੂਰ ਦੇ ਪਰਮਾਤਮਾ ਦੇ ਬੱਚੇ ਆ, ਜੀ ਆ, ਹਨਾ। ਆਪਾਂ ਸਾਰੇ ਇਸ ਜੀਵਨ 'ਚ ਥੋੜ੍ਹੇ ਸਮੇਂ ਲਈ ਆਏ ਆ। ਤੇ ਉਹ ਥੋੜ੍ਹੇ ਸਮੇਂ ਜੇ ਆਏ ਆ ਤੇ ਜੋ ਗੁਰੂ ਨਾਨਕ ਨੇ ਗੱਲ ਕਹੀ ਹੈ, ਉਹਨੂੰ ਮੰਨ ਕੇ ਉਹਨੂੰ ਆਪਣੇ ਜੀਵਨ 'ਚ ਅਪਲਾਈ ਕਰੀਏ ਤੇ ਸ਼ਾਇਦ ਸਾਡਾ ਜੀਵਨ ਸਫਲ ਹੋ ਜਾਏ। ਤੇ
ਤੁਸੀਂ ਇਹ ਦੱਸੋ ਕਿ ਜਿਹੜੀ ਤੁਸੀਂ ਆਹ ਸੰਸਥਾ ਚਲਾਈ ਹੈ, ਕਦੋਂ ਤੋਂ ਇਹ ਸਟਾਰਟ ਹੋਈ ਹੈ ਤੇ ਇਸ ਸੰਸਥਾ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਤੁਸੀਂ ਲੈ ਕੇ ਆਏ ਹੋ ਔਰ ਕਿਹੜੇ-ਕਿਹੜੇ ਲੋਕਾਂ ਦੀ ਇੱਥੇ ਮਦਦ ਹੁੰਦੀ ਹੈ?
ਏਕ ਨੂਰ ਸੇਵਾ ਕੇਂਦਰ, ਇਹ NGO 2014 ਚ ਰਜਿਸਟਰ ਹੋਇਆ ਸੀ, 2013 ਦੇ ਵਿੱਚ ਸ਼ੁਰੂਆਤ ਸੀ। ਸਾਡਾ ਨਾ ਆਸਾ ਜੀ ਦੀ ਵਾਰ ਹੀ ਕੀਰਤਨ ਕਰਦੇ ਸੀ, ਜੱਥਾ ਸੀ ਸਾਡਾ। ਜੀ। ਘਰੋਂ ਘਰੀ ਕੀਰਤਨ ਕਰਨਾ ਤੇ ਕੀਰਤਨ ਕਰਦਿਆਂ ਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਆ ਜਾਂਦਾ, "ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਕਾ ਹਈ ਤ ਭਾਂਡੇ ਘੱਤ।" ਤੇ ਉਦੋਂ ਸਮਝ ਆਇਆ ਵੀ ਕੀ ਅਸੀਂ ਇਹਨੂੰ ਸਿਰਫ ਗਾਣਾ ਹੈ ਵੀ ਦਇਆ ਹੋਵੇ ਸਾਡੇ ਜੀਵਨ 'ਚ, ਹਨਾ, ਜਤ ਹੋਵੇ, ਸੱਤ ਹੋਵੇ, ਸੰਤੋਖ ਹੋਵੇ, ਇਹ ਤਾਂ ਸਾਨੂੰ ਆਪਣੇ ਜੀਵਨ 'ਚ ਅਪਲਾਈ ਕਰਨਾ, ਪੰਡਤ ਨੂੰ ਨਹੀਂ ਕਿਹਾ, ਸਾਨੂੰ ਕਿਹਾ ਗਿਆ। ਬਿਲਕੁਲ। ਤੇ ਇਹਦੇ ਤੇ ਅਪਲਾਈ ਕਰਨ ਲਈ ਫਿਰ ਇਹ ਸੰਸਥਾ ਫਾਰਮ ਹੋਈ ਹੈ, ਏਕ ਨੂਰ ਸੇਵਾ ਕੇਂਦਰ। ਏਕ ਨੂਰ ਦਾ ਭਾਵ ਪਰਮੇਸ਼ਰ ਹੈ। ਤੇ ਆਪਾਂ ਸਾਰੇ ਉਹਦੇ ਬੱਚੇ ਬਣ ਕੇ ਤੇ ਉਹਦੀ ਗੱਲ ਨੂੰ ਮੰਨਦੇ ਹਾਂ। ਪਹਿਲਾਂ ਅਸੀਂ ਸਿਵਲ ਹਸਪੀਟਲ ਲੁਧਿਆਣੇ ਸੇਵਾ ਕਰਦੇ ਰਹੇ। ਅੱਛਾ। ਹੁਣ 2024 ਆ ਗਿਆ, 10 ਸਾਲ 8 ਸਾਲ ਉੱਥੇ ਸੇਵਾ ਕਰ, ਅੱਜ ਵੀ ਏਕਨੂਰ ਸੇਵਾ ਕੇਂਦਰ ਦਾ ਕਾਊਂਟਰ ਹੈ ਸਿਵਲ ਹਸਪੀਟਲ 'ਚ। ਪਰ ਸਾਨੂੰ ਇਹ ਲੱਗਿਆ ਵੀ ਇੱਕ ਨਾ ਇਹ ਦਵਾਈਆਂ ਦੇ ਕੇਸ 'ਚ, ਮੈਡੀਕਲ ਟਰੀਟਮੈਂਟ ਦੇ ਵਿੱਚ ਇੱਕ ਧੂਏ ਦਾ ਪਹਾੜ ਹੈ। ਜਿਹੜਾ ਆਮ ਆਦਮੀ ਹੈ, ਜਿਹੜਾ ਲੋਅਰ ਮਿਡਲ ਕਲਾਸ ਹੈ, ਜਿਹੜਾ ਮਿਡਲ ਕਲਾਸ ਹੈ, ਤੁਸੀਂ ਦੇਖੋ ਵੀ ਸਾਡੀ ਜਿਹੜੇ ਸਮਾਜ ਦੇ ਵਿੱਚ ਜਿਹੜੀ ਪੋਪੂਲੇਸ਼ਨ ਹੈ, 60 ਤੋਂ 70% ਪੋਪੂਲੇਸ਼ਨ ਉਹ ਹੈ ਜਿਹੜੀ ਕਿ ਸਿਰਫ ਤੋਂ ਸਿਰਫ 10 ਤੋਂ 15, 20 ਹਜ਼ਾਰ ਰੁਪਏ ਦੀ ਇਨਕਮ ਗੇਟ 'ਚ ਹੈ। 10 ਤੋਂ 20 ਹਜ਼ਾਰ ਇਨਕਮ ਗੇਟ 'ਚ ਜ਼ਿਆਦਾ ਹੈ, 50,000 ਤੋਂ ਉੱਪਰ ਵਾਲੇ ਘੱਟ ਹੈ। ਤੇ ਉਹਨਾਂ ਨੂੰ ਜੇ ਕੋਈ ਪਰੇਸ਼ਾਨੀ ਆ ਜਾਵੇ, ਮਤਲਬ ਕੋਈ 10 ਸਾਲਾਂ ਤੋਂ ਅਸੀਂ ਜਦੋਂ ਦੇਖਦੇ ਸੀ ਕਿਸੇ ਨੂੰ ਕਿਡਨੀ ਖਰਾਬ ਹੋ ਜਾਣੀ ਕਿਸੇ ਗਰੀਬ ਦੀ ਨਾ, ਤੇ ਉਹਦਾ 25, 50,000 ਰੁਪਇਆ ਤਾਂ ਮਹੀਨੇ ਦਾ, 25, 30 ਹਜ਼ਾਰ, 40,000 ਤਾਂ ਡਾਇਲਿਸਿਸ ਦਾ ਖਰਚਾ, ਉਹਦੀ ਆਮਦਨੀ ਓਨੀ ਨਹੀਂ, ਘਰ ਵਿਕ ਜਾਣੇ। ਤੇ ਉਦੋਂ ਤੋਂ ਹੀ ਪਹਿਲਾਂ ਅਸੀਂ ਅਡਾਪਟ ਕਰਨੇ, ਡਾਇਲਿਸਿਸ ਕਰਾਣੇ ਬਾਹਰੋਂ, ਕਰਦਿਆਂ ਕਰਦਿਆਂ ਅਲਟੀਮੇਟਲੀ ਇਹ ਹਸਪੀਟਲ ਦੀ ਸ਼ੁਰੂਆਤ ਹੋਈ 2022 ਜਨਵਰੀ 'ਚ। ਇਹ ਹਸਪੀਟਲ ਬਣਿਆ ਏਕਨੂਰ ਨੇਕੀ ਦਾ ਹਸਪੀਟਲ, ਗੁਰਦੁਆਰਾ ਸਾਹਿਬ ਆਲਮਗੀਰ ਮੰਜੀ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀ ਚਰਨ ਸਪਰਸ਼ ਪ੍ਰਾਪਤ ਹੈ ਇਸ ਸਥਾਨ ਨੂੰ। ਸ਼ਾਇਦ ਉਹਨਾਂ ਨੇ, ਮੈਨੂੰ ਲੱਗਦਾ ਜਿਵੇਂ ਭਾਈ ਕਨ੍ਹਈਆ ਜੀ ਨੂੰ ਥਾਪੜਾ ਦੇ ਕੇ ਸੇਵਾ ਲਈ ਸੀ, ਉਵੇਂ ਹੀ ਏਕਨੂਰ ਦੇ ਜਿਹੜੇ ਵੋਲੰਟੀਅਰਸ ਆ ਸਾਰਿਆਂ ਨੂੰ ਥਾਪੜਾ ਦਿੱਤਾ। ਤੇ ਇੱਥੇ 2022 ਚ ਸ਼ੁਰੂਆਤ ਹੋਈ। ਸ਼ੁਰੂਆਤ ਚ ਅਸੀਂ ਡਾਇਲਿਸਿਸ ਸੈਂਟਰ ਸ਼ੁਰੂ ਕੀਤਾ, ਕਿਉਂਕਿ ਸਾਡੇ ਕੋਲ ਪੇਸ਼ੈਂਟਸ ਆਲਰੇਡੀ 40, 50 ਪੇਸ਼ੈਂਟ ਸੀ ਜਿਨ੍ਹਾਂ ਤੋਂ ਅਸੀਂ ਬਾਹਰੋਂ ਕਰਾ ਰਹੇ ਸੀਗੇ। ਤੇ ਇੱਥੇ ਅਸੀਂ ਸਿਰਫ 450 ਰੁਪਏ 'ਚ ਡਾਇਲਿਸਿਸ ਕਰ ਰਹੇ ਹਾਂ ਤੇ ਵਧੀਆ ਕੁਆਲਿਟੀ ਦਾ ਡਾਇਲਿਸਿਸ। ਇੱਕ ਇੱਕ ਮਸ਼ੀਨ 7-8 ਲੱਖ ਰੁਪਏ ਦੀ ਮਸ਼ੀਨ ਹੈ। ਛੇ ਮਸ਼ੀਨਾਂ ਸਨ, ਉਹ ਸਾਰੀਆਂ ਕਿਸੇ ਕਿਸੇ ਅਲੱਗ-ਅਲੱਗ ਇੰਡੀਵਿਜੂਅਲਸ ਨੇ, ਕੁਝ ਆਰਗੇਨਾਈਜੇਸ਼ਨਸ ਨੇ, ਕੋਈ ਐਨਜੀਓਜ਼ ਨੇ, ਇੱਕ ਵੂਮਨ ਨੈਕਸਟ ਡੋਰ ਹੈ, ਉਹਨਾਂ ਨੇ ਦੇ ਦਿੱਤੀ, ਬਾਕੀ ਹੋਰ ਕਈ ਮਾਲਕ ਦੇ
ਜਦੋਂ ਕਹਿੰਦੇ ਕੋਈ ਵੀ ਆਪਾਂ ਸਹੀ ਨੀਅਤ ਨਾਲ ਕੰਮ ਕਰਦੇ ਆ ਤੇ ਕੜੀ ਦਰ ਕੜੀ ਜੁੜਦੀ ਰਹਿੰਦੀ ਤੇ ਕਾਰਵਾਂ ਬਣਦਾ ਰਹਿੰਦਾ।
ਇੱਕ ਮਹਾਂਪੁਰਸ਼ ਨੇ ਕਿਹਾ ਸੀ, "अगर आप किसी चीज़ को शिद्दत से चाहो तो सारी कायनात उसे मिलाने के लिए जोड़ देती है।" ਉਹ ਮਹਾਂਪੁਰਸ਼ ਸ਼ਾਹਰੁਖ ਖਾਨ ਸੀ, ਠੀਕ ਹੈ ਨਾ? ਤੇ ਉਹਨੇ ਇਹ ਗੱਲ ਕਹੀ ਤੇ ਮੈਨੂੰ ਲੱਗਦਾ ਉਹ ਬਿਲਕੁਲ ਸੱਚ ਕਹਿ ਰਹੇ ਆ।
ਬਿਲਕੁਲ ਸੱਚ।
ਕਿਉਂਕਿ ਦੇਖੋ, ਡਾਇਲਿਸਿਸ ਸੈਂਟਰ ਤੋਂ ਸ਼ੁਰੂਆਤ ਹੋਈ, ਲੋਕਾਂ ਨੂੰ ਬਹੁਤ ਬੈਨੀਫਿਟ ਮਿਲਿਆ ਉਸ ਚੀਜ਼ ਦਾ। ਸਿਰਫ 20 ਰੁਪਏ ਚ ਓਪੀਡੀ, ਜਿਹੜੇ ਡਾਕਟਰ ਆਪਣੇ ਘਰਾਂ 'ਚ 300 ਜਾਂ 400, 500 ਤੋਂ ਥੱਲੇ ਕੋਈ ਡਾਕਟਰ ਨਹੀਂ ਮਿਲਦਾ। ਸਾਡੇ ਕੋਲ ਇੱਥੇ ਸਿਰਫ 20 ਰੁਪਏ 'ਚ ਹੈ। ਉਹਦੇ 'ਚ ਮੈਡੀਸਿਨ ਦੇ ਡਾਕਟਰ ਹੈ, ਸਿਆਣੇ ਡਾਕਟਰ ਹੈ, ਹੱਡੀਆਂ ਦੇ ਡਾਕਟਰ ਹੈ, ਉਹ ਵੀ ਸਿਰਫ 20 ਰੁਪਏ 'ਚ। ਗਾਇਨੀ ਦੇ ਡਾਕਟਰ ਹੈ, ਸਿਰਫ 20 ਰੁਪਏ 'ਚ। ਸਾਈਕੈਟ੍ਰਿਸਟ ਹੈ, ਸਿਰਫ 20 ਰੁਪਏ 'ਚ। ਕਿਡਨੀ ਦੇ ਜਿਹੜੇ ਨੈਫਰੋਲੋਜਿਸਟ ਹੈ, ਸਿਰਫ 20 ਰੁਪਏ ਦੇ 'ਚ।
ਜੇ ਤੁਸੀਂ 20 ਰੁਪਏ ਦਾ ਸਿਰਫ ਬੋਲ ਰਹੇ ਹੋ, ਤਾਂ ਜਦ ਕਿ ਬਾਹਰ ਜਾਓ ਤੇ ਹਜ਼ਾਰਾਂ ਰੁਪਏ ਇੱਕ ਉਹਨਾਂ ਦੀ ਐਂਟਰੀ ਫੀਸ ਹੀ ਲੱਗਦੀ ਹੈ, ਵੀ ਇੱਕ ਕਾਉਂਸਲਿੰਗ ਫੀਸ ਹੀ ਉਹਨਾਂ ਦੀ ਹਜ਼ਾਰਾਂ 'ਚ ਹੁੰਦੀ ਹੈ।
ਦੇਖੋ, ਅਸੀਂ ਨਾ ਹੱਸ ਕੇ ਕਹਿੰਦੇ ਹੁੰਦੇ ਹਾਂ ਡਾਕਟਰਾਂ ਨੂੰ ਵੀ ਅਸੀਂ ਨਾ ਪਰਮੇਸ਼ਰ ਦੇ ਪਿਆਰ 'ਚ ਤੁਹਾਨੂੰ ਲੁਟਾ ਦਿੱਤਾ। ਡਾਕਟਰਾਂ ਨੂੰ ਪੂਰੇ ਪੈਸੇ ਦੇਈਦੇ ਆ। ਡਾਕਟਰਾਂ ਦੀ ਲੱਖਾਂ ਰੁਪਏ ਆਪਣੀ ਉਹਨਾਂ ਦੇ ਚਾਰਜੇਸ ਹੈ ਮਹੀਨੇ ਦੇ। ਇਸ ਹਸਪੀਟਲ ਦਾ ਮਹੀਨੇ ਦਾ ਖਰਚਾ 25 ਤੋਂ 30 ਲੱਖ ਰੁਪਈਆ ਘੱਟੋ ਘੱਟ ਖਰਚਾ, 25, 26 ਲੱਖ ਰੁਪਈਆ ਤਾਂ ਮੇਰੇ ਖਿਆਲ ਨਾਲ ਤਨਖਾਹਾਂ ਹੀ ਲੱਗ ਜਾਂਦੀਆਂ, ਹਨਾ? ਪਰ ਕਿਉਂ? ਕਿਉਂਕਿ ਗੁਰੂ ਨਾਨਕ ਸਾਡਾ ਪਿਓ ਬਹੁਤ ਵੱਡਾ, ਗੁਰੂ ਨਾਨਕ ਬੈਠਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਐਡੀ ਆ ਵੀ ਸਾਡਾ ਪਿਓ ਇੰਨਾ ਵੱਡਾ, ਉਹ ਦੇਈ ਜਾਂਦਾ, ਅਸੀਂ ਉਹਦਾ ਖੀਸਾ ਵਾ, ਸਾਡਾ ਥੋੜੀ ਨਾ। ਗੁਰੂ ਨਾਨਕ ਪਾਤਸ਼ਾਹ ਦੇਈ ਜਾਂਦੇ, ਅਸੀਂ ਕਾਹਦੇ ਲਈ? ਸਾਨੂੰ ਕੋਈ ਟੈਨਸ਼ਨ ਨਹੀਂ ਕਿਸੇ ਗੱਲ ਦੀ। ਤੇ ਜਦੋਂ ਅਸੀਂ 20 ਰੁਪਏ ਚ ਫੀਸ ਕਰਦੇ ਹਾਂ, ਪਰ ਅਸੀਂ ਜੋ ਚੀਜ਼ ਰਿਸਰਚ ਕੀਤੀ ਸੀ ਅਸੀਂ, ਕਿਉਂਕਿ ਐਜ਼ ਐਨ NGO ਸੀ, ਗਰਾਊਂਡ ਤੇ ਕੰਮ ਕਰ ਰਹੇ ਸੀ, ਅਸੀਂ ਦੇਖਿਆ ਵੀ ਇੱਕ ਪਾਸੇ ਤਾਂ ਉਹ ਹਸਪੀਟਲਸ ਹਨ, ਜਿਵੇਂ ਲੁਧਿਆਣੇ ਚ ਲਈਏ ਵੱਡੇ hospital DMC, CMC, Fortis, Apollo hospitals ਤਾਂ ਹੈਗੀਆਂ ਲੁਧਿਆਣੇ, ਬਟ ਆਮ ਆਦਮੀ ਦੀ ਪਹੁੰਚ ਤੋਂ ਬਾਹਰ। ਫਿਰ ਨੰਬਰ 2, ਪਰ ਉਹ ਆਪਣੇ ਪ੍ਰੋਫਿਟ ਮੇਕਿੰਗ ਇੰਸਟੀਟਿਊਸ਼ਨਸ ਆ, ਪ੍ਰੋਫਿਟ ਵੀ ਉਹ ਲੈਂਦੇ ਆ ਵੀ ਆਪਣਾ ਉਹਨਾਂ ਨੇ ਕੰਮ ਵਧਾਉਣਾ, ਠੀਕ ਹੈ, ਵੀ ਘੱਟੋ ਘੱਟ ਸਰਵਿਸਿਜ਼ ਤਾਂ ਪ੍ਰੋਵਾਈਡ ਕਰਦੇ ਲੁਧਿਆਣੇ ਵਾਲਿਆਂ ਨੂੰ। ਫਿਰ ਆ ਜਾਂਦੇ ਆ ਚੈਰੀਟੇਬਲ। ਚੈਰੀਟੇਬਲਸ ਅਸੀਂ ਦੇਖੇ, ਪਰ ਚੈਰੀਟੇਬਲਸ ਵਿੱਚ ਫੀਸ 50 ਰੁਪਏ ਹੁੰਦੀ, ਪਰ ਮੈਡੀਸਿਨ ਤੇ ਲੈਬੋਰੇਟਰੀ ਤੇ ਆਪਰੇਸ਼ਨਸ ਮਹਿੰਗੇ। ਸਾਨੂੰ ਸਮਝ ਆਇਆ ਵੀ ਇਹ ਵੀ ਫਿਰ ਸਾਡੀ ਸਮਝ ਚੋਂ ਤੋਂ ਬਾਹਰ ਹੈ। ਫਿਰ ਅਸੀਂ ਇਹਦੇ ਤੇ ਕੀ ਕੰਮ ਕੀਤਾ ਵੀ ਅਸੀਂ ਨਾਕੇ ਲਗਾ ਦਿੱਤੇ। ਹੁਣ ਸਾਡੇ ਹਸਪੀਟਲ 'ਚ ਲੈਬੋਰੇਟਰੀ ਜੇ ਆਈ ਹੈ, ਅਸੀਂ ਸਿਰਫ 20 ਰੁਪਏ 'ਚ ECG ਕਰਦੇ ਹਾਂ। ਸਿਰਫ 80 ਰੁਪਏ 'ਚ ਐਕਸਰੇ ਆ ਸਾਡੇ ਅੰਦਰ।
ਸਿਰਫ 20 ਰੁਪਏ ਚ ECG, ਇਹ ਪੋਸੀਬਲ ਨਹੀਂ ਹੋ ਸਕਦਾ ਵੈਸੇ।
ਰਾਜੇ, ਮਸ਼ੀਨ ਹੈ, ਸਟਾਫ ਨਰਸ ਆ, ਉਹਨੇ ਕਰਨਾ, 20 ਰੁਪਏ ਬਹੁਤ ਹੈ।
ਕਿਸੇ ਚੈਰੀਟੇਬਲ ਹਸਪੀਟਲ 'ਚ ਵੀ ਅੱਜ ਦੀ ਡੇਟ 'ਚ ਜਾਓ ਨਾ, ਘੱਟੋ ਘੱਟ 250 ਰੁਪਏ ਲੈ ਲੈਂਦੇ ਹੋ।
ਆਪਾਂ ਦੇਖੋ, ਅਸੀਂ ਨਾ ਇੱਕ ਗੱਲ ਸਿੱਖੀ ਹੈ, ਅਸੀਂ ਆਪਣੀ ਲਾਈਨ ਬਣਾਣੀ, ਅਸੀਂ ਦੂਜੇ ਦੀ ਲਾਈਨ ਕੱਟਣੀ ਨਹੀਂ। We don't think about anybody else. ਸਾਨੂੰ ਮਾਲਕ, ਦੇਖੋ ਮੇਰਾ ਜੀਵਨ ਹੈ, ਮੇਰੀ ਮੌਤ ਆਣੀ ਹੈ, ਮੈਨੂੰ ਪਤਾ ਮੈਂ ਮਰ ਜਾਣਾ, ਸਮਝ ਗਏ ਨਾ? ਮੈਂ ਦੂਜੇ ਬਾਰੇ ਕੀ ਦੇਖਣਾ? ਮੇਰਾ ਪੁਆਇੰਟ ਸਮਝ ਰਹੇ ਹੋ? ਮੈਂ ਆਪਣਾ ਕਿਰਤ ਕਰਨੀ ਹੈ, ਮੈਂ ਆਪਣਾ ਨਾਮ ਜਪਣਾ, ਮੈਂ ਆਪਣਾ ਵੰਡ ਛਕਣਾ, ਜੋ ਗੁਰੂ ਨਾਨਕ ਨੇ ਸਾਨੂੰ ਸਿਖਾਇਆ। ਮੈਂ ਦੂਜੇ ਨੂੰ ਕਿਉਂ ਉਂਗਲੀ ਕਰਾਂ? ਮੈਂ ਆਪਣਾ ਕੰਮ ਕਰਨਾ ਨਾ। ਅਸੀਂ ਜੇ 20 ਰੁਪਏ ਰੱਖੀ ਹੈ, ਬਹੁਤ ਅੱਛਾ ਚੱਲ ਰਿਹਾ। ਲੋਕਾਂ ਨੂੰ ਦੇਖੋ ਹਾਰਟ ਦਾ ਪਤਾ ਹੀ ਨਹੀਂ ਲੱਗਦਾ, ECG। ਫਿਰ ਜਿਹੜੇ ਜਿੰਨੇ ਵੀ ਟੈਸਟ ਹੈ, ਜਿਵੇਂ 50 ਰੁਪਏ ਚ CBC ਹੈ, ਪੂਰੇ ਬਲੱਡ ਦੇ ਟੈਸਟ ਜਿਹੜੇ ਆ, ਪੂਰੇ ਬਾਡੀ ਦੇ ਟੈਸਟ ਹੈ ਜਿਹੜੇ ਅਸੀਂ, ਸਾਡਾ ਟਾਈ ਅਪ ਹੋਇਆ ਹੈਲਦੀਅਨਸ ਲੈਬ ਨਾਲ। ਉਹ ਯੁਵਰਾਜ ਸਿੰਘ ਉਹਦਾ ਬ੍ਰਾਂਡ ਐਂਬੈਸਡਰ, ਉਹਦਾ 3000 ਦਾ ਫੁੱਲ ਬਾਡੀ ਟੈਸਟ ਦਾ, ਜਿਹਦੇ ਚ ਵਿਟਾਮਿਨ ਡੀ ਇਨਕਲੂਡਡ ਹੈ, ਅਸੀਂ ਸਿਰਫ 800 ਰੁਪਏ ਚ ਕਰ ਰਹੇ ਹਾਂ। ਜੇ ਤੁਸੀਂ ਘਰਾਂ 'ਚ ਵੀ ਕਰਵਾਉਣਾ
ਫਿਰ ਤੁਹਾਨੂੰ ਜੇ ਗੱਲ ਕੀਤੀ ਜਾਵੇ, ਤੁਸੀਂ ਕਹਿ ਰਹੇ ਹੋ ਵੀ ਜਿਸ ਚੀਜ਼ ਦਾ, ਜਿਸ ਬ੍ਰਾਂਡ ਦਾ ਯੁਵਰਾਜ ਸਿੰਘ ਬ੍ਰਾਂਡ ਐਂਬੈਸਡਰ ਹੋਊਗਾ, ਤੇ ਤੁਸੀਂ ਉਹੀ ਚੀਜ਼ ਇੰਨੇ ਘੱਟ ਪੈਸਿਆਂ 'ਚ ਦੇ ਰਹੇ ਹੋ, ਇਹ ਕਿੱਦਾਂ ਪੋਸੀਬਲ ਹੈ?
ਦੇਖੋ, ਇੱਥੇ ਨਾ ਇਹ ਲਾਈਨ ਐਦਾਂ ਦੀ ਹੈ, ਅਗਲੇ ਸਾਡੇ ਕੋਲ ਆਉਂਦੇ ਆ ਵੀ ਤੁਸੀਂ ਕੁਝ ਲੈਣਾ ਹੀ ਹੋਏਗਾ, ਅਸੀਂ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਡੇ ਪੇਸ਼ੈਂਟਸ ਨੂੰ ਦੇ ਦਿਓ। ਤੁਸੀਂ ਪੁਆਇੰਟ ਨੂੰ ਸਮਝੋ। ਦੂਜੀ ਗੱਲ, ਇਸ ਵੇਲੇ ਸਾਡਾ ਜਿਹੜਾ ਮਕਸਦ ਆ, ਅਸੀਂ ਉਹਨਾਂ ਨੂੰ ਇਹ ਕਿਹਾ ਸੀ, ਇੱਕ ਨਾ CSR ਆਂਦਾ, ਕੰਪਨੀ ਸੋਸ਼ਲ ਰਿਸਪੌਂਸਿਬਿਲਿਟੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਭਰਾਵੋ, ਮਰ ਤਾਂ ਤੁਸੀਂ ਵੀ ਜਾਣਾ, ਸਾਨੂੰ ਹੋਰ ਕੁਝ ਆਉਂਦਾ ਹੀ ਨਹੀਂ। ਜੋ ਗੁਰੂ ਨਾਨਕ ਨੇ ਸਿਖਾਇਆ, ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸਿਖਾਇਆ, ਉਹੀ ਗੱਲ ਅੱਗੇ ਕਰ ਦਈਦੀ ਹੈ ਵੀ ਭਰਾਵਾ ਚਲੇ ਤਾਂ ਤੁਸੀਂ ਵੀ ਜਾਣਾ, ਤੁਸੀਂ ਕਮਾਈ ਚੱਲੋ, ਬਾਕੀ ਸਾਰੇ ਆ ਸਾਡੇ ਜਿਹੜੇ ਪੇਸ਼ੈਂਟਸ, ਏਕਨੂਰ ਦੇ ਪੇਸ਼ੈਂਟਸ ਹੈ, ਉਹਨਾਂ ਨੂੰ ਘੱਟ ਰੇਟਾਂ 'ਚ ਸਰਵਿਸਿਜ਼ ਪ੍ਰੋਵਾਈਡ ਕਰ ਦਿਓ, ਵਧੀਆ ਕੁਆਲਿਟੀ ਦੀ ਪੈਥੋਲੋਜਿਸਟ ਦੁਆਰਾ। ਫਿਰ ਦੇਖੋ, 800 ਰੁਪਏ ਦੇ ਵਿੱਚ ਫੁੱਲ ਬਾਡੀ ਟੈਸਟ ਹੈ, ਵਿਟਾਮਿਨ ਡੀ ਇਨਕਲੂਡਡ ਹੈ। ਵਿਟਾਮਿਨ ਡੀ ਇਕੱਲਾ 900 ਰੁਪਏ ਦਾ।
ਤੇ 800 ਰੁਪਏ ਚ LFT, KFT, 3 ਮਹੀਨਿਆਂ ਦੀ ਜਿਹੜੀ ਸ਼ੂਗਰ ਹੈ, ਥਾਇਰਾਇਡ ਹੈ, ਸਾਰਾ ਕੁਝ। ਤੇ ਘਰੋਂ ਜੇ ਸਾਡੇ ਮੈਂਬਰਸ ਕੋਈ ਵੀ ਸੁਣ ਰਹੇ ਨੇ, ਆਪਣੇ ਘਰ ਬੁਲਾਉਣਾ ਚਾਹੁੰਦੇ ਨੇ, ਤੇ ਉਹ ਵੀ ਬੁਲਾ ਸਕਦੇ ਆ। ਤੇ ਸਿਰਫ ਤੇ ਸਿਰਫ ਕਿੰਨੇ ਪੈਸੇ ਲੱਗਣੇ? 100 ਰੁਪਏ ਐਕਸਟਰਾ, 900 ਰੁਪਏ ਚ। ਤੇ ਉਹ ਪੂਰੇ ਪੰਜਾਬ 'ਚ ਹੈ।
ਕਿਉਂਕਿ ਅੱਜ ਬਿਲਕੁਲ, ਤੁਸੀਂ ਸਹੀ ਕਿਹਾ ਬਿਲਕੁਲ, ਕਿਉਂਕਿ ਨਾ ਅੱਜ ਕੱਲ੍ਹ ਜਿਹੜਾ ਆਮ ਇਨਸਾਨ ਹੈ, ਰੋਜ਼ਮਰਰਾ ਦੀ ਜ਼ਿੰਦਗੀ 'ਚ ਸਿਰ ਦਰਦ ਤੋਂ ਲੈ ਕੇ ਪੈਰਾਂ ਦੇ ਦਰਦ ਤੱਕ ਕੋਈ ਨਾ ਕੋਈ ਬਿਮਾਰੀ ਲੱਗੀ ਰਹਿੰਦੀ ਹੈ। ਔਰ ਜਿਹੜਾ ਇਹ ਹੱਬ ਹੈ ਨਾ, ਬਿਲਕੁਲ ਮੈਡੀਕਲ ਲਾਈਨ ਦਾ ਹੱਬ ਹੈ, ਬਹੁਤ ਜ਼ਿਆਦਾ ਫਰਾਡ ਨਾਲ ਭਰਿਆ ਹੋਇਆ ਹੈ। ਔਰ ਸਿਵਲ ਹਸਪੀਟਲਾਂ 'ਚ ਤੁਸੀਂ ਜਾ ਕੇ ਦੇਖੋ, ਧੱਕੇ ਖਾਂਦੇ ਆ ਕਸਟਮਰ, ਜਿਹੜੇ ਉੱਥੇ ਪੇਸ਼ੈਂਟ ਹੁੰਦੇ ਆ। ਦੇਖ ਕੇ ਕਈ ਵਾਰੀ ਰੋਣਾ ਵੀ ਵਗ ਜਾਂਦਾ। ਅਸੀਂ ਕਈ ਵਾਰ ਖਬਰ ਕਰਨ ਜਾਈਦਾ, ਮਨ ਖਰਾਬ ਹੁੰਦਾ ਹੈ। ਪਰ ਇੱਥੇ ਆ ਕੇ ਇੰਨੀ ਵਧੀਆ ਸਹੂਲਤ ਮਿਲ ਰਹੀ ਹੈ ਲੋਕਾਂ ਨੂੰ, ਤੇ ਲੱਗਦਾ ਨਹੀਂ ਬਹੁਤ ਵਧੀਆ ਤੁਸੀਂ ਪੁੰਨ ਦਾ ਕੰਮ ਕਰ ਰਹੇ ਹੋ, ਨਾਲੇ ਕਹਿੰਦੇ ਪੁੰਨ ਤੇ ਨਾਲੇ ਫਲੀਆਂ।
ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ, ਜੇ ਤੁਸੀਂ ਲੈਬ 'ਚ ਕੋਈ ਕਰਾਉਣਾ ਚਾਹੁੰਦਾ ਨਾ, ਤੇ ਉਹਦਾ ਹੈਲਪਲਾਈਨ ਨੰਬਰ ਹੈ 99859 81000, 9985981000। ਤੁਸੀਂ ਫੋਨ ਕਰਕੇ ਘਰਾਂ 'ਚੋਂ ਇਹ ਟੈਸਟ ਕਰਾ ਸਕਦੇ ਹੋ ਤੇ ਬਹੁਤ ਘੱਟ ਪੈਸਿਆਂ 'ਚ, ਮਿਨੀਮਮ 500 ਰੁਪਏ ਦਾ, 400 500 ਰੁਪਏ ਦਾ ਟੈਸਟ ਵੀ ਹੈ, ਤੇ ਉਹ ਘਰ ਆ ਕੇ ਕਰ ਲੈਂਦੇ ਆ। ਤੇ ਉਹਦਾ ਬੈਨੀਫਿਟ ਸਾਰੇ ਪੰਜਾਬ ਨੂੰ ਹੈ, ਦਿੱਲੀ 'ਚ ਵੀ ਹੈ, ਕਿਉਂਕਿ ਸਾਡਾ ਪੈਨ ਇੰਡੀਆ ਵਾ ਉਹ ਲੈਬ, ਠੀਕ ਹੈ ਨਾ? ਅਗਲੇ ਵੀ ਸਮਝਦੇ ਆ ਵੀ ਜੇ ਕੋਈ ਬੰਦਾ ਸੇਵਾ ਲਈ, ਜਿਵੇਂ ਆਪਾਂ ਹੁਣ ਇਹ ਗੱਲ ਕੀਤੀ ਸੀ ਨਾ ਵੀ ਸਾਰੀ ਕਾਇਨਾਤ ਉਹਨੂੰ ਮਿਲਾਉਣ ਲਈ, ਸੇਮ ਫਿਰ ਲੋਕੀ ਨਾਲ ਖੜੇ ਹੋ ਜਾਂਦੇ ਆ ਵੀ ਸਾਡੀ ਨੀਅਤ ਸਾਫ਼ ਹੈ, ਸਾਡਾ ਇਰਾਦਾ ਬੁਲੰਦ ਹੈ ਵੀ ਅਸੀਂ ਸੇਵਾ ਕਰਨ ਲਈ ਆਏ ਹਾਂ, ਆਪਣੇ ਹਿੱਸੇ ਦੀ ਸੇਵਾ ਕਰਨੀ ਹੈ, ਠੀਕ ਹੈ? ਇਹ ਹੋ ਗਈ ਲੈਬੋਰੇਟਰੀ ਦੀ ਗੱਲ। ਉਸ ਤੋਂ ਬਾਅਦ ਅਗਲਾ ਪੁਆਇੰਟ ਆਉਂਦਾ ਹੈ ਰਾਜੇ, ਮੈਡੀਸਿਨਸ। ਹਸਪੀਟਲਸ ਦੇ ਵਿੱਚ 50% ਮੈਡੀਸਿਨ ਹੈ, 50% ਹਸਪੀਟਲ ਦਾ ਖਰਚਾ। ਅਸੀਂ ਇੱਥੇ ਸਿਸਟਮ ਬਣਾ ਦਿੱਤਾ, ਇਹ ਅਭੈ ਓਸਵਾਲ ਜੀ ਦਾ ਸੀ ਫਾਰਮੂਲਾ। ਬਟ ਉਹ ਬਾਈ ਚਾਂਸ ਉਹ ਜਲਦੀ ਚਲੇ ਗਏ, ਉਹਨਾਂ ਨਾਲ ਸਾਡੀ ਮੀਟਿੰਗ ਹੋਣੀ ਸੀ। ਅਸੀਂ ਉੱਥੋਂ ਉਹ ਚੀਜ਼ ਲਈ, ਗ੍ਰਹਿਣ ਕੀਤੀ। ਸਿੱਖਾਂ, ਸਿੱਖ ਦਾ ਮਤਲਬ ਹੈ ਸਿੱਖਣਾ। ਉੱਥੋਂ ਅਸੀਂ ਉਹ ਚੀਜ਼ ਲਈ ਸੀ ਅਭੈ ਜੀ ਤੋਂ ਵੀ ਜੋ ਪਰਚੇਜ਼ ਰੇਟ ਹੈ, ਉਹ ਪਰਚੇਜ਼ ਰੇਟ ਦੇ ਉੱਤੇ ਅਸੀਂ 15-20% ਆਪਰੇਟਿੰਗ ਐਕਸਪੈਂਸਸ ਲੈਂਦੇ ਹਾਂ। ਉਹ ਕਿਉਂ ਲੈਂਦੇ ਹਾਂ? ਕਿਉਂਕਿ ਦਵਾਈਆਂ ਐਕਸਪਾਇਰਡ ਵੀ ਹੋ ਜਾਂਦੀਆਂ, ਉਹ ਬੱਚਿਆਂ ਦਾ ਖਰਚਾ, ਫਾਰਮੇਸੀ ਦਾ ਖਰਚਾ ਸਿਰਫ। ਉਹ ਅਸੀਂ ਜਿਵੇਂ 30 ਰੁਪਏ ਦਾ, ਜਿਵੇਂ ਤੁਹਾਨੂੰ ਸਮਝਾਵੇ, 30 ਰੁਪਏ ਦਾ ਪੱਤਾ, ਉੱਤੇ 5-6 ਰੁਪਏ, 20% 6 ਰੁਪਏ ਹੋ ਗਏ, 36 ਰੁਪਏ ਦਾ ਦੇਤਾ। ਉਹਦੀ MRP 200 ਰੁਪਏ ਹੈ, 250 ਹੈ, 180 ਰੁਪਏ ਹੈ। We have nothing to do with it.
ਆਮ ਬੰਦਾ ਦੇਖ ਲਓ ਤੁਸੀਂ, ਕਿੱਥੋਂ, ਇੱਥੋਂ ਹੀ ਪਤਾ ਲੱਗਦਾ ਹੈ ਆਮ ਬੰਦਾ ਕਿੰਨਾ ਲੁੱਟਿਆ ਜਾਂਦਾ ਹੈ ਡੇਲੀ ਰੂਟੀਨ 'ਚ।
ਇਹ ਪਰਮਾਤਮਾ ਦੇਖੋ ਆਪਣੇ ਕਰਮ ਲਿਖ ਰਹੇ ਆ, ਜੋ ਕਰ ਰਹੇ ਆ ਆਪਣੇ ਕਰਮ ਲਿਖ ਰਹੇ ਆ, ਆਪਣੇ ਲਈ ਆਪਾਂ ਕੀ ਸਾਡਾ। ਅੱਛਾ, ਤੇ ਉਹਦੇ ਸਾਡੇ ਕਿਸੇ ਵਲੰਟੀਅਰ ਦਾ ਕੋਈ ਰੋਲ ਨਹੀਂ। ਮਜ਼ੇਦਾਰ ਗੱਲ ਹੈ, ਪਰਚੇਜ਼ ਆਣੀ ਆ, ਸਾਡਾ ਅਕਾਊਂਟੈਂਟ ਬੈਠੀ ਆ ਬੇਟੀ, ਉਹਨੇ ਆਪੇ ਹੀ ਉਹਦੇ ਚ 20% ਜੋੜ ਕੇ ਤੇ ਬਣਾ ਕੇ ਅੱਗੇ ਚੱਲ ਜਾਣਾ।
ਅਕਸਰ ਤੋਂ ਇਹ ਵੀ ਦੇਖਿਆ ਜਾਂਦਾ ਹੈ ਸਰ ਕਿ ਜਿਹੜੇ ਹਸਪੀਟਲਸ ਵੱਡੇ ਵੱਡੇ, ਉਹ ਹਮੇਸ਼ਾ ਉਹਨਾਂ ਦੀ ਇਹ ਪ੍ਰੈਫਰੈਂਸ ਹੁੰਦੀ ਹੈ ਕਿ ਸਾਡੇ ਹੀ ਹਸਪੀਟਲ ਦੇ ਮੈਡੀਕਲ ਸਟੋਰ ਤੋਂ ਹੀ ਲਓ ਦਵਾਈਆਂ।
ਦੇਖੋ, ਪਤਾ ਕੀ ਚੱਕਰ ਹੈ, ਇਹਦੇ ਬਾਰੇ ਜ਼ਿਆਦਾ ਬੋਲਾਂਗੇ ਨਾ, ਸਾਡਾ ਹਸਪੀਟਲ ਬੰਦ ਹੋ ਜਾਣਾ।
ਮਤਲਬ ਟਾਈ ਅਪ ਹੁੰਦਾ ਉਹਨਾਂ ਦਾ। ਜੀ।
ਆਪਾਂ ਕੁਝ ਨਹੀਂ ਕਹਿਣਾ। ਮੈਂ ਫਿਰ ਕਿਹਾ, ਅਸੀਂ ਆਪਣੀ ਲਾਈਨ ਦੀ ਗੱਲ ਕਰਾਂਗੇ। ਸਾਨੂੰ ਜੋ ਗੁਰੂ ਨਾਨਕ ਨੇ ਸਮਝਾਇਆ, ਅਸੀਂ ਉਹ ਗੱਲ ਕਰਨੀ ਹੈ। ਸਾਡੇ ਅੱਜ ਕੱਲ ਮੈਂ ਨਾ ਪ੍ਰੇਮਾਨੰਦ ਜੀ ਨੂੰ ਸੁਣਦਾ, ਪ੍ਰੇਮਾਨੰਦ ਜੀ ਨੂੰ ਜਿਹੜਾ ਸੁਣੇਗਾ ਨਾ, ਉਹ ਉਹੀ ਗੱਲ ਕਰ ਰਹੇ ਜੋ ਗੁਰੂ ਸਾਹਿਬ ਕਹਿ ਰਹੇ ਆ। ਬਹੁਤ ਸਾਫ਼ ਸੁਥਰੀ ਗੱਲ ਕਰ ਰਹੇ ਆ ਵੀ ਭਾਈ, ਇਹ ਮ੍ਰਿਤੂ ਲੋਕ ਹੈ, ਕਦੋਂ ਕੋਈ ਗੱਡੀ ਆ ਕੇ ਤੁਹਾਨੂੰ ਦਗੜ ਕੇ ਚਲੀ ਗਈ, ਤੁਹਾਨੂੰ ਪਤਾ ਨਹੀਂ ਲੱਗਣਾ, ਤੁਹਾਨੂੰ ਮੌਕਾ ਨਹੀਂ ਮਿਲਣਾ ਆਪਣੇ ਆਪ ਨੂੰ ਸੁਧਾਰਨ ਦਾ। ਇਹੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿ ਰਹੇ ਆ। ਰੋਜ਼ ਸ਼ਲੋਕ ਮਹਿਲਾ ਨੌਵਾਂ ਮੈਂ ਸਾਰੀ ਸੰਗਤ ਨੂੰ ਕਹਿੰਦਾ ਜ਼ਰੂਰ ਸੁਣਨਾ ਚਾਹੀਦਾ ਰੋਜ਼। ਗੁਣ ਗੋਬਿੰਦ ਗਾਇਓ ਨਹੀਂ ਜਨਮ ਕਾਰਥ ਕੀ, ਜਨਮ ਕਾਰਥ ਕੀ, ਜਨਮ ਜਾ ਰਿਹਾ ਜੇ ਪਰਮੇਸ਼ਰ ਦੇ ਤੁਸੀਂ ਗੁਣ ਨਹੀਂ ਗਾਏ। ਇਹ ਸਾਡੇ ਲਈ ਕੀਰਤਨ ਹੈ, ਹਸਪੀਟਲ ਸੇਵਾ ਨਾ, ਇਹ ਸਾਡੇ ਲਈ ਕੀਰਤਨ ਹੈ। ਕਹਿੰਦਾ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਇਹ ਸਾਡਾ ਕੀਰਤਨ ਹੈ। ਵੀ ਮਾਲਕ ਦੇ ਗੁਣ ਅਸੀਂ ਇਸ ਤਰੀਕੇ ਨਾਲ ਦੇਖੋ, ਵੰਡ ਛਕੋ ਉਹਦੇ ਵਿੱਚ ਆ ਜਾਂਦਾ, ਉਹਦੇ ਹੁਕਮ 'ਚ ਹੈ। ਤੇ ਫਿਰ ਜਿਵੇਂ ਮੈਡੀਸਿਨ ਦੀ ਗੱਲ ਕਰ ਰਹੇ ਹਾਂ ਨਾ, ਉਹਦੇ ਨਾਲ ਕੀ ਹੁੰਦਾ ਵੀ ਪੂਰਾ hospital within the reach of Aam Aadmi, within the reach of common person, within the reach of lower middle class. ਪਰ ਕਈ ਐਦਾਂ ਦੇ ਵੀ ਹੁੰਦੇ ਆ ਜਿਹੜੇ ਰੈਣ ਬਸੇਰਿਆਂ 'ਚ ਰਹਿੰਦੇ, ਕਈ ਐਦਾਂ ਦੇ ਹੁੰਦੇ ਜਿਹੜੇ ਆਸ਼ਰਮਾਂ 'ਚ ਰਹਿੰਦੇ ਆ, ਕਈ ਐਦਾਂ ਦੇ ਹੁੰਦੇ ਆ ਜਿਹੜੇ ਕਿ ਦਵਾਈ ਜੇ 200 ਰੁਪਏ, 20 ਰੁਪਈਆ ਵੀ ਨਹੀਂ ਹੈ ਉਹਨਾਂ ਕੋਲ, 20 ਰੁਪਏ ਵੀ ਉਹਨਾਂ ਕੋਲ ਨਹੀਂ ਹੈ। ਫਿਰ ਉਹਨਾਂ ਲਈ ਸਾਡੇ ਏਕਨੂਰ ਸੇਵਾ ਕੇਂਦਰ ਐਨਜੀਓਜ਼ ਦੀ ਟੀਮ ਹੈ, ਉਹਨਾਂ ਦੇ ਘਰਾਂ 'ਚ ਜਾ ਕੇ ਇਨਕੁਆਇਰੀ ਕੀਤੀ ਜਾਂਦੀ ਹੈ ਤੇ ਜਿਹੜਾ ਇੱਦਾਂ ਦਾ ਪੇਸ਼ੈਂਟ ਉਹਦਾ ਆਪਰੇਸ਼ਨ ਵਗੈਰਾ ਕਰਾਉਣਾ, ਉਹ ਸੰਗਤ ਦੇ ਸਹਿਯੋਗ ਨਾਲ, ਆਪ ਜੀ ਸਾਰਿਆਂ ਦੇ ਸਹਿਯੋਗ ਨਾਲ ਉਹ ਕਰਾਇਆ ਜਾਂਦਾ। ਐ ਨਹੀਂ ਵੀ ਉਹਨੂੰ ਉਹਦਾ ਛੱਡ ਦੇਣਾ, ਉਹਨੂੰ ਮਰਨ ਵਾਸਤੇ ਛੱਡ। ਪਿੱਛੇ ਇੱਕ ਰਾਜ ਰਾਣੀ ਪੇਸ਼ੈਂਟ ਸੀ, ਹਫਤਾ ਰਹਿ ਕੇ ਗਈ ਸਾਡੇ ਕੋਲ। ਉਹਦੀ ਸੈਚੂਰੇਸ਼ਨ ਡਾਊਨ ਹੋ ਰਹੀ ਸੀ, ਮੈਨੂੰ ਕਹਿੰਦੀ ਕੋਈ ਖਤਰਾ ਹੈਗਾ ਮੈਨੂੰ, ਰੈਣ ਬਸੇਰੇ ਤੋਂ ਐਸੇ, ਉਹਦੇ ਪਰਿਵਾਰ 'ਚ ਕੋਈ ਨਹੀਂ ਸੀ। ਮੈਂ ਕਿਹਾ ਮਾਤਾ, ਖਤਰੇ 'ਚ ਤਾਂ ਮੈਂ ਵੀ ਹਾਂ ਤੇ ਤੂੰ ਵੀ ਹੈ, ਖਤਰੇ 'ਚ ਕੌਣ ਨਹੀਂ ਰਹਿ। ਉਹ ਦੂਜੇ ਤੀਜੇ ਦਿਨ ਚਲੀ ਗਈ, ਮੌਤ ਹੋਈ। ਉਹਦਾ ਸੰਸਕਾਰ ਵੀ ਸਾਡੀ ਟੀਮ ਨੇ ਕੀਤਾ, ਸੰਸਕਾਰ ਵੀ ਸਾਡੀ ਟੀਮ ਨੇ ਕੀਤਾ। ਉਹ ਮੈਨੂੰ ਲੱਗਦਾ ਮਾਤਾ ਜਾ ਕੇ ਨਾ ਸਾਡਾ ਨਾਂ ਰਜਿਸਟਰ ਕਰਾਈ ਜਾਂਦੀ ਆ ਵੀ ਬਾਬਾ ਜੀ ਆਹ ਬੱਚਿਆਂ ਲਈ ਸੇਵਾ ਕੀਤੀ ਆ। ਸਮਝ ਰਹੇ ਹੋ ਗੱਲ?
ਬਿਲਕੁਲ।
ਸਕੂਨ ਮਿਲਦਾ। ਗਈ, ਜਾਣਾ ਤੇ ਸਾਰਿਆਂ ਨੇ, ਬਟ ਡਿਗਨਿਟੀ ਨਾਲ ਗਈ, ਸੜਕ ਤੇ ਰੁੱਲ ਕੇ ਨਹੀਂ ਮਰੀ। ਤੇ ਇਹ ਮੇਰੀ ਸਾਡੇ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਧੰਦਿਆਂ 'ਚ ਤਾਂ ਫਸੇ ਹੋਏ ਹਾਂ ਹਨਾ, ਪਰ ਥੋੜਾ ਜਿਹਾ ਬਾਹਰ ਨਿਕਲ ਕੇ ਦੇਖੀਏ, ਜਾਗ ਲਈਏ। ਗੁਰੂ ਨਾਨਕ ਦਾ ਇੱਕੋ ਗੱਲ ਕਹਿੰਦਾ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾ ਗਾਫਲ ਸੋਇਆ ਹੈ।
ਬਿਲਕੁਲ, ਤੁਸੀਂ ਜਿਵੇਂ ਸੇਵਾ ਕਰ ਰਹੇ ਹੋ, ਗੁਰਬਾਣੀ ਨੂੰ ਆਪਣੇ ਜੀਵਨ 'ਚ ਉਤਾਰ ਕੇ, ਇਹ ਬਹੁਤ ਮਾਇਨੇ ਰੱਖਦਾ ਹੈ ਕਿਉਂਕਿ ਗੁਰਬਾਣੀ ਨੂੰ ਜਿਹਨੇ ਜੀਵਨ 'ਚ ਉਤਾਰਿਆ ਹੈ, ਉਹੀ ਸੇਵਾ ਕਰ ਸਕਦਾ ਇੰਨੇ ਮਨੋਂ ਤਨੋਂ ਹੋ ਕੇ।
ਦੇਖੋ, ਸੇਵਾ ਕਹਿਣੀ ਬਹੁਤ ਸੌਖੀ ਹੈ, ਕਰਨੀ ਬਹੁਤ ਔਖੀ ਹੈ। ਇਹ ਜਿਹੜਾ ਸੂਖਸ਼ਮ ਭਾਵ ਆ ਜਾਂਦਾ ਨਾ, ਜਿਹੜਾ ਹਉਮੈ ਭਾਵ ਆ ਜਾਂਦਾ, ਇਹ ਦੁਨੀਆ ਵੀ ਨਾਲ ਪੰਪ ਸਾਰੇ ਲਗਾਉਂਦੇ ਆ ਨਾ, ਇਹਦੇ ਤੋਂ ਬਚਣਾ ਸਭ ਤੋਂ ਜ਼ਰੂਰੀ ਹੈ। ਜੇ ਨਿਸ਼ਕਾਮਤਾ ਨਹੀਂ ਹੈ, ਫਿਰ ਸੇਵਾ ਨਹੀਂ ਹੈ, ਉਹ ਤਾਂ ਫਿਰ ਮੈਂ ਦਾ ਪ੍ਰਗਟਾਵਾ ਹੈ।
ਜੀ, ਤੁਹਾਡੇ ਐਨਜੀਓ ਦੇ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਚੱਲ ਰਹੇ ਵੀ ਜ਼ਰੂਰ ਪੁੱਛੂੰਗੀ ਜਾਂਦੇ ਜਾਂਦੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡਾ ਜਿਵੇਂ ਮੈਡੀਸਿਨ ਲੰਗਰ ਸਿਵਲ ਹਸਪੀਟਲ 'ਚ ਸਾਡੀ ਸੇਵਾ ਚੱਲ ਰਹੀ ਹੈ। ਅੱਜ ਵੀ ਲੁਧਿਆਣੇ ਦੇ ਵਿੱਚ ਸਾਡੀ ਸ਼ੁਰੂਆਤ ਉੱਥੋਂ ਹੋਈ ਸੀ, ਅੱਜ ਵੀ ਉੱਥੇ ਫ੍ਰੀ ਦਵਾਈਆਂ ਦੀ ਸੇਵਾ ਚੱਲ ਰਹੀ ਹੈ ਸਰਕਾਰੀ ਹਸਪੀਟਲ ਫੀਲਡਗੰਜ ਵਾਲੇ ਉੱਥੇ ਲੁਧਿਆਣੇ। ਸਾਡੀ ਨੇਕੀ ਦੀ ਰਸੋਈ ਹੈ, ਉਹ ਪੂਰਾ ਇੱਕ ਜੈਨ ਪਰਿਵਾਰ ਹੈ, ਉਹ they are totally dedicated. ਲੁਧਿਆਣੇ ਦੇ ਚਾਰ ਪੰਜ ਹਸਪੀਟਲਸ, ਗੁਰੂ ਨਾਨਕ ਹਸਪੀਟਲ, ਕ੍ਰਿਸ਼ਨਾ ਹਸਪੀਟਲ, ਗੁਰੂ ਤੇਗ ਬਹਾਦਰ ਹਸਪੀਟਲ, ਆਪਣਾ ਸਿਵਲ ਹਸਪੀਟਲ, ਚਾਰ ਪੰਜ ਹਸਪੀਟਲਸ 'ਚ ਉਹ ਸੇਵਾ ਰੋਜ਼, ਇੱਕ ਦਿਨ ਦਾ ਲੰਗਰ ਨਹੀਂ ਹੈ, ਰੋਜ਼ ਦਾ ਲੰਗਰ ਹੈ। ਤੇ ਉਹ ਸਾਰਾ ਪਰਿਵਾਰ ਡੈਡੀਕੇਟਿਡਲੀ ਰੋਜ਼ ਉੱਥੇ ਤੇ ਸਾਰੇ ਵੋਲੰਟੀਅਰਸ ਉੱਥੇ ਜਾ ਕੇ ਸੇਵਾ ਕਰਦੇ ਨੇ, ਹੱਥੀਂ ਵਰਤਾ ਕੇ ਆਉਂਦੇ ਆ ਸੇਵਾ। ਉਸ ਤੋਂ ਇਲਾਵਾ ਇੱਕ ਸਾਡੀ ਨੇਕੀ ਦੀ ਦੁਕਾਨ ਹੈ, ਜਿਹੜੀ ਕਿ ਗਿੱਲ ਰੋਡ ਤੇ ਹੀ ਹੈ। ਉਹ ਨੇਕੀ ਦੀ ਦੁਕਾਨ ਤੁਸੀਂ ਕਹਿ ਸਕਦੇ ਹੋ ਗਰੀਬਾਂ ਦਾ ਸ਼ੋਰੂਮ ਹੈ। ਸਾਡੇ ਘਰਾਂ ਦੇ ਜਿਹੜਾ ਲੈਫਟ ਓਵਰ, ਜਿਹੜਾ ਫਾਲਤੂ ਕੱਪੜਾ, ਫਾਲਤੂ ਸਮਾਨ ਹੈ, ਜੁੱਤੇ, ਚੱਪਲਾਂ, ਹੋਰ ਵੀ ਕੁਝ, ਸਿਰਫ 20 ਰੁਪਏ 'ਚ ਉਹ ਸ਼ੋਰੂਮ 'ਚ ਐਨ ਸੈੱਟ ਕਰਕੇ ਲਗਾਏ ਹੋਏ। ਉਹ ਜਿਹੜਾ ਕੋਈ ਆਂਦਾ ਨਾ, ਉਹ 100 ਰੁਪਏ 'ਚ ਪੰਜ ਕੱਪੜੇ ਲੈ ਗਿਆ, ਸਮਝੋ ਆਪਣੇ ਮਹੀਨੇ ਦਾ, ਆਪਣੇ ਪਰਿਵਾਰ ਦਾ ਕੰਮ ਉਹਦਾ ਨਿਬੜ ਗਿਆ, ਉਹਦਾ ਇੱਕ ਖਰਚਾ ਤਾਂ ਘਟਿਆ। ਰੋਟੀ, ਕੱਪੜਾ ਔਰ ਮਕਾਨ, ਇਹ ਤਿੰਨ ਚੀਜ਼ਾਂ ਹੁੰਦੀਆਂ। ਰੋਟੀ ਦਾ ਕੰਮ ਨੇਕੀ ਦੀ ਰਸੋਈ ਨੇ ਕਰ ਦਿੱਤਾ, ਕੱਪੜੇ ਦਾ ਕੰਮ ਨੇਕੀ ਦੀ ਦੁਕਾਨ ਨੇ ਕਰਤਾ, ਦਵਾਈਆਂ ਦਾ ਕੰਮ ਨੇਕੀ ਦਾ ਹਸਪੀਟਲ ਕਰ ਰਿਹਾ। ਸਾਡੀ ਇੱਕ ਨੇਕੀ ਦਾ ਹੁਨਰ ਸੈਂਟਰ ਹੈ, ਉਹ ਗੁਰਦੁਆਰਾ ਸਾਹਿਬ ਮਾਡਲ ਹਾਊਸ 'ਚ ਹੈ, ਜਿੱਥੇ ਕਿ ਜਿਹੜੀ ਇੱਕ ਵੂਮਨ ਇੰਪਾਵਰਮੈਂਟ ਤੇ ਬੱਚੀਆਂ ਨੂੰ ਮਤਲਬ ਕਿ ਸਿਲਾਈ ਕਢਾਈ ਸਿਖਾਈ ਜਾਂਦੀ ਹੈ, ਟੋਟਲੀ ਫ੍ਰੀ ਹੈ ਉਹ ਵੀ। ਉਹ ਗੁਰਦੁਆਰਾ ਸਾਹਿਬ 'ਚ ਹੈ। ਮਕਸਦ ਇੱਕੋ ਸੀ ਵੀ ਗੁਰਦੁਆਰਾ ਸਾਹਿਬ ਦੀ ਆਪਟੀਮਮ ਯੂਜ਼ ਹੋਵੇ, ਬੱਚੀਆਂ ਉੱਥੇ ਸੇਫ ਸਮਝਣ ਤੇ ਕਹਿਣ ਵੀ ਮੈਂ ਸਿੱਖੀ ਆ, ਇਹ ਸਕਿੱਲ ਕਿੱਥੋਂ ਸਿੱਖੀ ਆ? ਗੁਰੂ ਘਰ ਚੋਂ।
ਤੁਸੀਂ ਮਤਲਬ ਸਾਰੇ ਪਾਸੇ ਇੱਕ ਸੇਵਾ ਵਾਲਾ ਨਾ ਕਹਿੰਦੇ ਜਾਂ ਇੱਕ ਜਿਵੇਂ ਜਾਲ ਬੁਣ ਰਹੇ ਹੋ ਤਾਂ ਕਿ ਉਹਦੇ ਵਿੱਚ ਕਈ ਵਲੰਟੀਅਰ ਨਿੱਕੇ ਨਿੱਕੇ ਇੱਕ ਕਹਿੰਦੇ ਕਢਾਈ ਦੀ ਤਰ੍ਹਾਂ ਕੰਮ ਕਰ ਰਹੇ ਨੇ ਔਰ ਇਸ ਜਿਹੜਾ ਵੱਡਾ ਜਾਲ ਬਣ ਰਿਹਾ ਹੈ, ਇਹ ਕਿਤੇ ਨਾ ਕਿਤੇ ਵੱਡਾ ਮੁਕਾਮ ਵੀ ਕਿਤੇ ਨਾ ਕਿਤੇ ਹਾਸਲ ਕਰਦਾ ਹੋਇਆ ਨਜ਼ਰ ਆ ਰਿਹਾ।
ਏਕ ਨੂਰ ਦੇ ਵਿੱਚ ਅਸੀਂ ਸਾਰੇ ਵਲੰਟੀਅਰਸ ਹਾਂ। ਅਸੀਂ ਸਾਰਿਆਂ ਨੂੰ ਇਹ ਕਹਿੰਦਾ, ਤੁਹਾਡੇ ਕੋਲ ਜੋ ਵੀ ਗੁਣ ਹੈ, ਤੁਸੀਂ ਕਿਸੇ ਨੂੰ, ਤੁਹਾਨੂੰ if you know something, ਵੰਡੋ। ਜੇ ਤੁਸੀਂ ਟੀਚਰ ਹੋ ਤਾਂ ਆਪਣਾ ਉਹ ਹੁਨਰ ਵੰਡ ਦਿਓ ਨਾ, ਕਿਸੇ ਨੂੰ ਪੜ੍ਹਾ ਲਿਖਾ ਦਿਓ। ਜੇ ਤੁਸੀਂ ਵਕੀਲ ਹੋ ਤੇ ਤਾਂ ਵੀ ਸੇਵਾ ਕਰ ਸਕਦੇ ਹੋ, ਕਈ ਵਿਚਾਰੇ ਫਸੇ ਆ। ਤੁਸੀਂ ਡਾਕਟਰ ਹੋ ਤੇ ਆਓ, ਆ ਕੇ ਰਲ ਕੇ ਸੇਵਾ ਕਰੀਏ। ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਪੈਸੇ ਪਏ ਪਏ ਇੱਥੇ ਹੀ ਰਹਿ ਜਾਣੇ, ਪਲਾਟ ਇੱਥੇ ਹੀ ਰਹਿ ਜਾਣੇ ਆ। ਕਿੰਨੇ ਆ, ਤੁਸੀਂ ਆਪਣੀ ਗੱਦੀ ਛੱਡ ਕੇ ਤਾਂ ਦੇਖੋ, ਦੂਜੇ ਲੈਣ ਲਈ ਤਿਆਰ ਆ, ਤੁਹਾਡੀ ਤਾਂ ਫੋਟੋ ਲੱਗਣੀ ਹੀ ਲੱਗਣੀ ਹੈ। ਫੋਟੋ ਤਾਂ ਐਂਡ ਤੇ ਲੱਗਣੀ ਹੀ ਲੱਗਣੀ ਹੈ, ਫੋਟੋ ਤੋਂ ਬਿਨਾਂ ਕਿਸੇ ਨੇ ਨਹੀਂ ਰਹਿਣਾ ਇਸ ਦੁਨੀਆ ਦੇ। ਸੋ ਇਹੀ ਮੌਕਾ, ਇਹ ਤੇਰਾ ਅਵਸਰ ਹੈ, ਤੇਰੀ ਬਾਰ।
ਕਹਿਤ ਕਬੀਰ ਪੁਕਾਰ ਪੁਕਾਰ, ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਇਹ ਮਾਨਸ ਜਨਮ ਹੈ, ਇਹਨੂੰ ਬਿਰਥਾ ਨਾ ਗਵਾਓ ਯਾਰ। ਕਾਹਦੇ ਲਈ ਛੋਟੀ ਮੋਟੀ ਚੀਜ਼ਾਂ 'ਚ ਬਸ ਪੈਸੇ ਕਮਾਉਣ ਦਾ ਇੱਕ ਪਹਾੜ ਦਿਮਾਗ ਖਰਾਬ ਆਪਣਾ ਕਰਕੇ ਰੱਖਿਆ। ਇੰਨੀ ਲੋੜ ਨਹੀਂ ਸਾਨੂੰ, ਜਿੰਨੀ ਕੁ ਲੋੜ ਆ ਓਨਾ ਕਰ ਲਿਆ, ਬਹੁਤ ਹੈ ਯਾਰ। ਅਲਟੀਮੇਟਲੀ ਚਲੇ ਜਾਣਾ, ਕਿਹਦੇ ਲਈ ਇਕੱਠਾ ਕਰੀ ਜਾਂਦੇ ਹੋਰ ਹੋਰ ਹੋਰ? ਭੁੱਖ ਤਾਂ ਅਜੇ ਤੱਕ ਅੰਬਾਨੀਆਂ ਦੀ ਨਹੀਂ ਮੁੱਕੀ, ਅਡਾਨੀਆਂ ਦੀ ਨਹੀਂ ਮੁੱਕੀ, ਕਿਹਦੀ ਮੁੱਕ ਜਾਣੀ ਹੈ? ਆਓ ਆਪਾਂ ਥੋੜ੍ਹਾ ਬਹੁਤਾ ਵੰਡੀਏ ਕੁਛ। ਸਮਾਜ ਤੋਂ ਲਿੱਤਾ, ਸਮਾਜ 'ਚ ਹੀ ਰਹਿ ਰਹੇ ਹਾਂ ਤੇ ਸਮਾਜ ਨੂੰ ਦੇਣ ਦਾ ਵਕਤ ਹੈ। ਹੁਣ ਸਾਡਾ ਜਿਹੜਾ ਅਗਲਾ ਪ੍ਰੋਜੈਕਟ ਹੈ, ਇਹ ਜਗ੍ਹਾ ਜ਼ਮੀਨ ਜੋ ਤੁਸੀਂ ਦੇਖ ਰਹੇ ਹੋ, ਇਹ ਵੀ ਡੋਨੇਟਡ, ਡੋਨੇਸ਼ਨ 'ਚ ਆਈ ਹੋਈ ਜ਼ਮੀਨ। ਇਹ ਜਿਹੜੀ ਬਿਲਡਿੰਗ ਬਣੀ, ਇਹ ਵੀ ਕਿਸੇ ਨੇ ਸੇਵਾ ਕਰ ਦਿੱਤੀ। ਇਹ ਨਾਲ 400 ਗਜ ਹੋਰ ਬਣ ਗਈ। ਇੱਥੇ ਅਸੀਂ ਮਦਰ ਐਂਡ ਚਾਈਲਡ ਕੇਅਰ ਬਣਾਉਣਾ ਚਾਹੁੰਦੇ ਹਾਂ, ਨਾਲ ਇੱਕ ਨਿਊਰੋ ਸੈਂਟਰ ਬਣਾਉਣਾ ਚਾਹੁੰਦੇ ਹਾਂ। ਸਾਡਾ ਮੋਟਿਵ ਹੈ ਜਿਹੜਾ ਨਿਊਰੋ ਸੈਂਟਰ ਹੈ, ਆਪਾਂ ਦੇਖਦੇ ਹਾਂ 25, 30, 30 ਹਜ਼ਾਰ ਕਿਸੇ ਨੂੰ ਸਿਰ ਦੀ ਸੱਟ ਵੱਜਦੀ ਨਾ ਹਸਪਤਾਲਾਂ 'ਚ, ਉਹ 25, 30, 30 ਹਜ਼ਾਰ ਰੋਜ਼ ਦਾ ਲੱਗਦਾ, ਉਹ ਕਿੱਥੋਂ ਗਰੀਬ ਆਦਮੀ ਦੇ ਪਾਏਗਾ? ਮਿਡਲ ਕਲਾਸ ਮਰ ਜਾਂਦਾ, ਗਰੀਬ ਆਦਮੀ ਤਾਂ ਛੱਡੋ। ਉਹ ਵਿਚਾਰੇ ਵੱਡੇ ਵੱਡੇ ਹਸਪਤਾਲਾਂ 'ਚ 5 ਲੱਖ, 10 ਲੱਖ, 20 ਲੱਖ ਬਿੱਲ। ਉਹਦੇ ਤੇ ਕੰਮ ਕਰਨਾ, ਉਹਦਾ ICU centre ਬਣਾਉਣਾ, ਉਹਦੇ ਲਈ ਸਾਨੂੰ ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਇੱਕ ਅਸੀਂ ਮਦਰ ਐਂਡ ਚਾਈਲਡ ਕੇਅਰ ਬਣਾਉਣਾ, ਐਵੇਂ ਬੱਚਿਆਂ ਦਾ ਨਿੱਕੂ ਬਣਾਉਣਾ। ਬੱਚੇ ਜਿਹੜੇ ਹੁੰਦੇ ਆ ਨਾ ਨਿਊ ਬੋਰਨ ਬੇਬੀਜ਼, ਉਹਨਾਂ ਦਾ ਨਿੱਕੂ ਹੁੰਦਾ ਵਾ, ਨੈਨੋ ICU, ਉਹ ਬਹੁਤ, ਨੈਟਲ ICU, ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਬੱਚਿਆਂ ਨੂੰ ਲੈ ਕੇ PGI ਭੱਜਦਾ ਗਰੀਬ ਆਦਮੀ, ਇੱਥੇ ਉਹ ਵੀ 25, 30 ਹਜ਼ਾਰ ਰੋਜ਼ ਦਾ, ਮਤਲਬ ਕਿ ਵਿਦਇਨ ਦਾ ਰੀਚ ਉਹਨੂੰ ਇਹੋ ਜਿਹਾ ਆਪਾਂ ਕਰਦੇ, ਫਾਲਤੂ ਦੇ ਖਰਚੇ ਘਟਾ ਕੇ ਡਾਕਟਰਾਂ ਨੂੰ ਕਹੀਏ ਤੂੰ ਆਪਣੇ ਪੈਸੇ ਲੈ ਲੈ ਯਾਰ ਜੋ ਲੈਣੇ ਆ, ਵੀ ਆਪਾਂ ਕਿਸੇ ਤਰੀਕੇ ਨਾਲ ਵਿਦਇਨ ਦਾ ਰੀਚ ਕਰ ਸਕੀਏ, ਆਪਾਂ ਰਲ ਮਿਲ ਕੇ ਸੇਵਾ ਕਰ ਲਈਏ। ਇਹ ਮਿਸ਼ਨ ਹੈ ਏਕਨੂਰ ਦਾ। ਆਓ ਗੁਰੂ ਨਾਨਕ ਦੀ ਗੱਲ ਮੰਨ ਲਈਏ, ਕਿਸੇ ਦਾ ਦੁੱਖ ਦਰਦ ਵੰਡਾ ਲਈਏ। ਜੀਵਨ ਬਹੁਤ ਛੋਟਾ ਹੈ ਦੋਸਤੋ, ਇਹਨੂੰ ਸਫਲ ਬਣਾ ਲਈਏ। ਸਾਡਾ ਹੈਲਪਲਾਈਨ ਨੰਬਰ ਜਿਹੜਾ ਹਸਪੀਟਲ ਦਾ 9876413100 ਹੈ ਤੇ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਆਲਮਗੀਰ ਕੋਲ, ਏਕਨੂਰ ਨੇਕੀ ਦਾ ਹਸਪੀਟਲ।
ਬਹੁਤ ਬਹੁਤ ਧੰਨਵਾਦ, ਬਹੁਤ ਆਨੰਦ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ। ਤੁਹਾਡਾ ਵਿਜ਼ਨ ਬਹੁਤ ਕਲੀਅਰ ਲੱਗਿਆ ਮੈਨੂੰ ਔਰ ਬਹੁਤ ਬ੍ਰੌਡ ਲੱਗਿਆ ਵੀ ਇਹਨੂੰ ਫੈਲਾਣਾ ਚਾਹੁੰਦੇ ਹੋ, ਇਹ ਬਹੁਤ ਵਧੀਆ ਗੱਲ ਹੈ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
ਸੋ ਇਹ ਸਨ ਸਾਡੇ ਨਾਲ ਅਮਰਜੀਤ ਸਿੰਘ ਜੀ, ਜਿਹੜੇ ਕਿ ਏਕ ਨੂਰ ਸੇਵਾ ਸੰਸਥਾ ਦੇ ਵਲੰਟੀਅਰ ਨੇ ਤੇ ਬਹੁਤ ਹੀ ਵਧੀਆ ਸੇਵਾ ਕਰਦੇ ਨੇ। ਹਰ ਪਾਸੇ ਇਹਨਾਂ ਨੇ ਸੇਵਾ ਦੇ ਕਹਿੰਦੇ ਨੇ ਪੁਸ਼ਪ ਖਿਲਾਰੇ ਹੋਏ ਨੇ ਤੇ ਬਹੁਤ ਹੀ ਮਨੋਂ ਤਨੋਂ ਹੋ ਕੇ ਗੁਰਬਾਣੀ ਨਾਲ ਜੁੜ ਕੇ ਇਹ ਸੇਵਾ ਕਰਦੇ ਨੇ। ਸੋ ਤੁਹਾਨੂੰ ਇਹਨਾਂ ਦੀ ਕਹਾਣੀ ਕਿਵੇਂ ਦੀ ਲੱਗੀ ਹੈ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ ਤੇ ਤੁਸੀਂ ਵੀ ਆਪਣੇ ਨੇੜੇ ਅਗਰ ਆਲਮਗੀਰ ਸਾਹਿਬ ਦੇ ਨੇੜੇ ਤੇੜੇ ਰਹਿੰਦੇ ਹੋ ਤੇ ਇੱਥੇ ਆ ਕੇ ਇਹਨਾਂ ਦੀ ਜਿਹੜੀ ਸਹੂਲਤ ਹੈ ਉਹਨਾਂ ਦਾ ਲਾਹਾ ਲੈ ਸਕਦੇ ਹੋ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ।